ਨਾ ਦਾਣਾ ਬਚੇ, ਨਾ ਆਟਾ ਬਚੇ, ਨਾ ਬਰਤਨ ਬਚੇ, ਸਭ ਚੀਜ਼ ਲੁੜ੍ਹ ਗਏ, ਬੱਚੇ ਮਸੇ ਕੱਢ ਗਏ।
ਲੰਘੇ ਮਹੀਨੇ ਪਾਕਿਸਤਾਨ ਵਿੱਚ ਆਏ ਹੜ੍ਹਾਂ ਕਾਰਨ ਲਹਿੰਦੇ ਪੰਜਾਬ ਦੇ ਲੋਕਾਂ ਨੂੰ ਆਪਣੇ ਘਰਾਂ ਵਿੱਚੋਂ ਉਠਾ ਕੇ ਖੁੱਲ੍ਹੇ ਅਸਮਾਨ ਹੇਠ ਸੌਣ ਲਈ ਮਜਬੂਰ ਕਰ ਦਿੱਤਾ। 5 ਤੋਂ 6 ਫੁੱਟ ਪਾਣੀ ਚੜ੍ਹ ਗਿਆ ਅਤੇ ਲੋਕਾਂ ਦੇ ਘਰ ਪਏ ਦਾਣੇ ਤੱਕ ਵੀ ਖਰਾਬ ਹੋ ਗਏ। ਇਹ ਉਹੀ ਪਿੰਡ ਨੇ ਜਿੱਥੇ khalsa aid ਵੱਲੋਂ ਪਿਛਲੇ ਸਾਲ ਆਏ ਹੜ੍ਹਾਂ ਤੋਂ ਬਾਅਦ ਮੁੜ ਵਸੇਬਾ ਪ੍ਰੋਜੈਕਟ ਅਧੀਨ ਨਵੇਂ ਪਾਣੀ ਦੇ ਨਲਕੇ ਲਗਾਏ ਗਏ ਸੀ। khalsa aid ਵੱਲੋਂ ਇਸ ਮੁਸ਼ਕਲ ਦੀ ਘੜੀ ਵਿੱਚ ਇਹਨਾਂ ਲੋਕਾਂ ਦੀ ਸਾਰ ਲਈ ਗਈ ਹੈ। ਉੱਚੀ ਥਾਂ ਉੱਤੇ ਬੈਠੇ ਲੋਕਾਂ ਲਈ khalsa aid ਵਲੰਟੀਅਰਾਂ ਨੇ ਦੋ ਵਕਤ ਦਾ ਗਰਮ ਖਾਣਾ ਤਿਆਰ ਕਰ ਅਤੇ ਪੀਣ ਲਈ ਸਾਫ਼ ਪਾਣੀ ਦੀਆਂ ਬੋਤਲਾਂ ਵੰਡੀਆਂ ਨੇ।
ਜੀ, ਇਹ ਦੱਸ ਰਹੇ ਨੇ ਕਿ ਜਿਹੜੇ ਇਹਨਾਂ ਦੇ ਬੱਚੇ ਨੇ, ਉਹ ਇਸ ਟਾਈਮ ਇੱਥੋਂ ਇਹਨਾਂ ਨੇ ਕੱਢ ਲਏ ਨੇ। ਇਹੀ ਬਸਤੀ ਨਹੀਂ, ਇਸ ਤੋਂ ਇਲਾਵਾ ਵੀ ਇਹ ਬੈਕ ਸਾਈਡ ਤੇ ਸਾਰੀ ਬਸਤੀਆਂ ਨੇ ਜਿਹੜੀਆਂ ਇਸ ਟਾਈਮ ਸੈਲਾਬ ਦੀ ਜ਼ਦ ਚ ਆਈਆਂ ਨੇ ਤੇ ਉਹ ਇਹੀ ਸੂਰਤ ਹਾਲ ਹੈ ਉਹਨਾਂ ਦੀ। ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ ਤੇ ਰਾਹ ਨਹੀਂ ਹੈ ਜਾਣ ਦਾ। ਇਹ ਵੀ ਅਸੀਂ ਬਹੁਤ ਮੁਸ਼ਕਲ ਆਏ ਹਾਂ।
khalsa aid ਦੀ ਇਸ ਮਦਦ ਨੂੰ ਹਾਸਲ ਕਰਕੇ ਲੋਕ ਸੰਗਤ ਨੂੰ ਦੁਆਵਾਂ ਦੇ ਰਹੇ ਨੇ। ਤੁਹਾਨੂੰ ਇਹ ਸੇਵਾ ਕਿਸ ਤਰ੍ਹਾਂ ਦੀ ਲੱਗੀ, video ਹੇਠ ਕਮੈਂਟ ਕਰਕੇ khalsa aid ਦੇ ਇਸ ਉੱਦਮ ਨੂੰ ਹੌਸਲਾ ਦੇਣਾ।